ਇਹ ਜਿਹੜਾ ਕਸ਼ਮੀਰ ਸਿੰਘ ਹੈ, ਇਹ ਮੇਰਾ ਭਾਣਜਾ ਹੈ। ਭਾਣਜੇ ਦਾ ਮਤਲਬ ਬੇਟਾ ਸੀ। ਇਹ ਮਤਲਬ ਪਿੰਡ ਦੇ ਵਿੱਚ ਕੋਈ ਪਿਛਲੀ ਕੋਈ 2-3 ਸਾਲਾਂ ਦੀ ਰੰਜਿਸ਼ ਸੀਗੀ, ਉਹਦੇ ਕਾਰਨ ਕੱਲ 7, 7:30 ਵਜੇ ਉਹਨੂੰ ਰੋਕ ਕੇ ਬੇਰਹਿਮੀ ਦੇ ਨਾਲ ਉਹਦਾ ਕਤਲ ਕਰਿਆ।
ਕਿੰਨੇ ਵਿਅਕਤੀ ਸੀ ਜਿਨ੍ਹਾਂ ਵੱਲੋਂ ਕਤਲ ਕੀਤਾ ਗਿਆ?
ਉਹ ਲਗਭਗ ਮਤਲਬ 5-6 ਤਾਂ ਪਰਿਵਾਰ ਦੇ ਸੀਗੇ, ਕੁਝ ਅਣਪਛਾਤੇ 10-11 ਬੰਦੇ ਸੀ।
ਕਿੱਥੋਂ ਦੇ ਰਹਿਣ ਵਾਲੇ ਸੀ?
ਉਹ ਪਿੰਡ ਤਾਮਕੋਟ ਦੇ।
ਕੀ ਮੰਗ ਕਰਦੇ ਹੋ?
ਮੰਗ ਹੈ ਪ੍ਰਸ਼ਾਸਨ ਤੋਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮਾਮਲਾ ਸਰ ਇਹ ਹੋਇਆ ਜੀ, ਆਪਣਾ ਨਾ ਬੇਟਾ ਸੀਗਾ 16-17 ਕੁ ਸਾਲ ਦਾ, ਤੇ ਕੋਈ ਝੋਨੇ ਦੀ ਨਾ ਅੱਜ ਤੋਂ ਪਹਿਲਾਂ 2-3 ਸਾਲ ਪਹਿਲਾਂ ਕੋਈ ਰੰਜਿਸ਼ ਸੀਗੀ ਮਾੜੀ ਮੋਟੀ, ਉਸ ਦੀ ਰੰਜਿਸ਼ ਦੇ ਨਾਲ ਹੀ ਇਹ ਬੇਰਹਿਮੀ ਨਾਲ ਮੇਰੇ ਬੱਚੇ ਦਾ ਕਤਲ ਹੋਇਆ।
ਕਿੰਨਾਂ ਵੱਲੋਂ ਕੀਤਾ ਗਿਆ, ਕੀ ਕਾਰਨ?
ਸਾਡੇ ਪਿੰਡ ਦੇ ਹੀ ਆ ਬੰਦੇ ਜੀ ਕੋਈ, ਉਹੀ ਮਾੜਾ ਮੋਟਾ ਚੱਕਰ ਨਾਲ ਹੀ ਕਰਤਾ ਉਹਨਾਂ ਨੇ ਜੋ ਕਰਤਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਤਲ ਹੋਇਆ ਹੈ ਕਿ ਕੀ ਕਾਹਦੇ ਨਾਲ ਮਤਲਬ?
ਸਾਨੂੰ ਇਹ ਪਤਾ ਲੱਗਿਆ ਜੀ, ਉਹ ਮਾਲ ਝਾੜਦਾ ਭੇਡਾਂ ਬੱਕਰੀਆਂ। ਅਸੀਂ ਜਦੋਂ ਮਾਲ ਘਰੇ ਆ ਗਿਆ ਤੇ ਉਹ ਮਾਲ ਮੈਂ ਵੇਖਣ ਲੱਗ ਪਈ, ਮਾਲ ਤਾਂ ਪਿੱਛੇ ਤਾੜਦੇ ਨੇ ਵਾੜੀ 'ਚ, ਤੇ ਮਾਲ ਘਰੇ ਕਾਹਤੋਂ ਆ ਗਿਆ? ਉਹ ਜਦੋਂ ਮੈਂ ਮਾਲ ਮਗਰ ਗਿਆ, ਮਾਲ ਤਾਂ ਮੇਰੇ ਤੋਂ ਹੋਰ ਹੀ ਨਹੀਂ ਕਿਸੇ ਨੇ ਰਾਹ 'ਚ ਫੜ ਲਿਆ। ਤੇ ਮੈਂ ਗਾਂਹ ਲੜਦਿਆਂ ਨੂੰ ਵੇਖ ਕੇ ਤੇ ਗਾਂਹ ਛਡਾਉਣ ਜਾ ਵੜਿਆ। ਉਹ ਮੇਰੇ ਜਾਂਦੇ ਨੂੰ ਉਹ ਢਾਈ ਬੈਠੇ ਸੀਗੇ।
ਕਾਹਦੇ ਨਾਲ ਮਾਰਿਆ, ਕੋਈ ਪਤਾ ਲੱਗਿਆ?
ਮੈਂ ਤਾਂ ਜੀ ਸਰਗੇ ਸੁਰਗੇ ਜੇ ਵੇਖੇ ਉਹਨਾਂ ਦੇ ਹੱਥਾਂ 'ਚ, ਹੋਰ ਨਹੀਂ ਕੋਈ ਵੇਖਿਆ।
ਕੀ ਮੰਗ ਕਰਦੇ ਹੋ?
ਉਹ ਇੱਕ ਆਪਣੀ ਹੁੰਦੀ ਉਹ ਜਿਹੜੀ ਉਹ ਸਰਗੇ ਜਾਂ ਮੋੜਦੀ ਜਿਹੜੀ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਤਾਂ ਇਨਸਾਫ ਕਰਦੇ ਵੀ ਸਾਡੇ ਜਿਵੇਂ ਪੁੱਤ ਨੂੰ ਮੰਨ ਲਾ ਚਾਹੀ ਉਵੇਂ ਅਗਲਿਆਂ ਨੂੰ ਵੀ ਆਵੇ।
ਕਿੰਨੇ ਭੈਣ ਭਰਾ ਸੀ?
ਉਹ ਤਿੰਨ ਭੈਣ ਭਰਾ ਸੀ।
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਲੜਕੇ ਦੀ ਡੈਥ ਹੋਈ ਵੀ ਆ ਤੇ ਸਿਵਲ ਹਸਪਤਾਲ ਵਿੱਚ ਮੋਰਚੇ 'ਚ ਡੈੱਡ ਬੋਡੀ ਪਈ ਆ। ਇੱਥੇ ਮੌਕੇ ਤੇ ਪਹੁੰਚ ਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਆ। ਇਸ ਲੜਕੇ ਦੇ ਪਿਤਾ ਦੀ ਸਟੇਟਮੈਂਟ ਲੈ ਕੇ BNSS ਤਹਿਤ ਇਹਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਆ ਤੇ ਪੋਸਟਮਾਰਟਮ ਰਿਪੋਰਟ ਆਉਣ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਤੇ ਇਹ ਜਿਹੜਾ ਕਸ਼ਮੀਰ ਸਿੰਘ ਹੈ, ਇਹ ਮੇਰਾ ਭਾਣਜਾ ਹੈ। ਭਾਣਜੇ ਦਾ ਮਤਲਬ ਬੇਟਾ ਸੀ। ਇਹ ਮਤਲਬ ਪਿੰਡ ਦੇ ਵਿੱਚ ਕੋਈ ਪਿਛਲੀ ਕੋਈ 2-3 ਸਾਲਾਂ ਦੀ ਰੰਜਿਸ਼ ਸੀਗੀ, ਉਹਦੇ ਕਾਰਨ ਕੱਲ 7, 7:30 ਵਜੇ ਉਹਨੂੰ ਰੋਕ ਕੇ ਬੇਰਹਿਮੀ ਦੇ ਨਾਲ ਉਹਦਾ ਕਤਲ ਕਰਿਆ।
ਕਿੰਨੇ ਵਿਅਕਤੀ ਸੀ ਜਿਨ੍ਹਾਂ ਵੱਲੋਂ ਕਤਲ ਕੀਤਾ ਗਿਆ?
ਉਹ ਲਗਭਗ ਮਤਲਬ 5-6 ਤਾਂ ਪਰਿਵਾਰ ਦੇ ਸੀਗੇ, ਕੁਝ ਅਣਪਛਾਤੇ 10-11 ਬੰਦੇ ਸੀ।
ਕਿੱਥੋਂ ਦੇ ਰਹਿਣ ਵਾਲੇ ਸੀ?
ਉਹ ਪਿੰਡ ਤਾਮਕੋਟ ਦੇ।
ਕੀ ਮੰਗ ਕਰਦੇ ਹੋ?
ਮੰਗ ਹੈ ਪ੍ਰਸ਼ਾਸਨ ਤੋਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮਾਮਲਾ ਸਰ ਇਹ ਹੋਇਆ ਜੀ, ਆਪਣਾ ਨਾ ਬੇਟਾ ਸੀਗਾ 16-17 ਕੁ ਸਾਲ ਦਾ, ਤੇ ਕੋਈ ਝੋਨੇ ਦੀ ਨਾ ਅੱਜ ਤੋਂ ਪਹਿਲਾਂ 2-3 ਸਾਲ ਪਹਿਲਾਂ ਕੋਈ ਰੰਜਿਸ਼ ਸੀਗੀ ਮਾੜੀ ਮੋਟੀ, ਉਸ ਦੀ ਰੰਜਿਸ਼ ਦੇ ਨਾਲ ਹੀ ਇਹ ਬੇਰਹਿਮੀ ਨਾਲ ਮੇਰੇ ਬੱਚੇ ਦਾ ਕਤਲ ਹੋਇਆ।
ਕਿੰਨਾਂ ਵੱਲੋਂ ਕੀਤਾ ਗਿਆ, ਕੀ ਕਾਰਨ?
ਸਾਡੇ ਪਿੰਡ ਦੇ ਹੀ ਆ ਬੰਦੇ ਜੀ ਕੋਈ, ਉਹੀ ਮਾੜਾ ਮੋਟਾ ਚੱਕਰ ਨਾਲ ਹੀ ਕਰਤਾ ਉਹਨਾਂ ਨੇ ਜੋ ਕਰਤਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਤਲ ਹੋਇਆ ਹੈ ਕਿ ਕੀ ਕਾਹਦੇ ਨਾਲ ਮਤਲਬ?
ਸਾਨੂੰ ਇਹ ਪਤਾ ਲੱਗਿਆ ਜੀ, ਉਹ ਮਾਲ ਝਾੜਦਾ ਭੇਡਾਂ ਬੱਕਰੀਆਂ। ਅਸੀਂ ਜਦੋਂ ਮਾਲ ਘਰੇ ਆ ਗਿਆ ਤੇ ਉਹ ਮਾਲ ਮੈਂ ਵੇਖਣ ਲੱਗ ਪਈ, ਮਾਲ ਤਾਂ ਪਿੱਛੇ ਤਾੜਦੇ ਨੇ ਵਾੜੀ 'ਚ, ਤੇ ਮਾਲ ਘਰੇ ਕਾਹਤੋਂ ਆ ਗਿਆ? ਉਹ ਜਦੋਂ ਮੈਂ ਮਾਲ ਮਗਰ ਗਿਆ, ਮਾਲ ਤਾਂ ਮੇਰੇ ਤੋਂ ਹੋਰ ਹੀ ਨਹੀਂ ਕਿਸੇ ਨੇ ਰਾਹ 'ਚ ਫੜ ਲਿਆ। ਤੇ ਮੈਂ ਗਾਂਹ ਲੜਦਿਆਂ ਨੂੰ ਵੇਖ ਕੇ ਤੇ ਗਾਂਹ ਛਡਾਉਣ ਜਾ ਵੜਿਆ। ਉਹ ਮੇਰੇ ਜਾਂਦੇ ਨੂੰ ਉਹ ਢਾਈ ਬੈਠੇ ਸੀਗੇ।
ਕਾਹਦੇ ਨਾਲ ਮਾਰਿਆ, ਕੋਈ ਪਤਾ ਲੱਗਿਆ?
ਮੈਂ ਤਾਂ ਜੀ ਸਰਗੇ ਸੁਰਗੇ ਜੇ ਵੇਖੇ ਉਹਨਾਂ ਦੇ ਹੱਥਾਂ 'ਚ, ਹੋਰ ਨਹੀਂ ਕੋਈ ਵੇਖਿਆ।
ਕੀ ਮੰਗ ਕਰਦੇ ਹੋ?
ਕੋ ਇੱਕ ਆਪਣੀ ਹੁੰਦੀ ਉਹ ਜਿਹੜੀ ਉਹ ਸਰਗੇ ਜਾਂ ਮੋੜ ਦੀ ਜਿਹੜੀ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਤਾਂ ਇਨਸਾਫ ਕਰਦੇ ਵੀ ਸਾਡਾ ਜਿਵੇਂ ਪੁੱਤ ਨੂੰ ਮੰਨ ਲਾ ਚਾਹੀ ਉਵੇਂ ਅਗਲਿਆਂ ਨੂੰ ਵੀ ਆਵੇ।
ਕਿੰਨੇ ਭੈਣ ਭਰਾ ਸੀ?
ਉਹ ਤਿੰਨ ਭੈਣ ਭਰਾ ਸੀ।
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਲੜਕੇ ਦੀ ਡੈਥ ਹੋਈ ਵੀ ਆ ਤੇ ਸਿਵਲ ਹਸਪਤਾਲ ਵਿੱਚ ਮੋਰਚੇ 'ਚ ਡੈੱਡ ਬੋਡੀ ਪਈ ਆ। ਇੱਥੇ ਮੌਕੇ ਤੇ ਪਹੁੰਚ ਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਆ। ਇਹ ਲੜਕੇ ਦੇ ਪਿਤਾ ਦੀ ਸਟੇਟਮੈਂਟ ਲੈ ਕੇ BNSS ਤਹਿਤ ਇਹਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਆ ਤੇ ਪੋਸਟਮਾਰਟਮ ਰਿਪੋਰਟ ਆਉਣ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।